ਕਿ ਟੇੜਿਆਂ ਤੇ ਕੀ ਹੋਇਆ ਹੈ ਹੈਲੋ ਐ ਇਧਰ ਇੱਕ ਸਕੂਟਰੀ ਆਈ ਸੀ ਤੇ ਐਤੇ ਉਹਨੇ ਕੁਛ ਹੱਥ ਜਿਹੇ ਛੁੱਟਿਆ ਤੇ ਉਹ ਨੌਲੇਜ ਸਪੀਡ 'ਚ ਅੰਦਰ ਚੱਲ ਗਿਆ ਬਾਅਦ ਚ ਫਿਰ ਥੋੜੀ ਦੇਰ ਬਾਅਦ ਉਹ ਨਾਲੇ ਨਾਲੇ ਆਇਆ ਫਿਰ ਇਧਰ ਨੂੰ ਸਪੀਡ 'ਚ ਗੱਡ ਕੇ ਚੱਲ ਗਿਆ ਫਿਰ ਨੂੰ ਅੱਗੇ ਮੈਨੂੰ ਪਤਾ ਕੀ ਹੋਇਆ ਕੀ ਛੁੱਟ ਗਿਆ ਉਹਦਾਂ ਕੀ ਉਹ ਨਹੀਂ ਪਤਾ ਹੱਥ ਜਿਹੇ ਐਡਾ ਮੂਠੇ ਉਹਨੇ ਸਕੂਟਰੀ ਦੇ ਗੇਰ ਰੱਖਿਆ ਤੇ ਐਂ ਫੜਿਆ ਤੇ ਉਹ ਨਾਲੇ ਹੀ ਐਂ ਸੁੱਟਦਾ ਫਿਰ ਕੀ ਆ ਬਸ ਫਿਰ ਨਾਲੇ ਥਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੱਲਾ ਬਾਹਰ ਆ ਗਿਆ ਕੀ ਲੱਗ ਕੀ ਹੋਇਆ ਉਹ ਜਿੱਦਾਂ ਕਿਸ ਨੇ ਉਹ ਗ੍ਰਨੇਡਸ ਧਿਆਉਂਦਾ ਉਹਦਾ ਹੀ ਚੀਜ਼ਾਂ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਤੇ ਹਾਂ ਪਿਆਮਾ ਪਾਇਆ ਦਾ ਸੀ ਉਹਨੇ ਬਰਾਊਂਡ ਰੰਗ ਦਾ ਤੇ ਉਹ ਜੂਪੀਟਰ ਸਕੂਟੀ ਤੇ ਸੀ ਬਰਾਊਂਡ ਰੰਗ ਦੀ ਨੰਬਰ ਹਾਂ ਜੀ ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ ਕੀ ਹੋਇਆ ਕਿ ਕੀ ਮਾਹੌਲ ਕੀ ਬਣਿਆ ਸੀ ਮਾਹੌਲ ਹੈ 6 ਤਰੀਕ ਨੂੰ ਜਿੱਦਾਂ ਕੀ ਤੁਹਾਨੂੰ ਪਤਾ ਹੈ ਕਿ RAM NAVMI ਹੈ ਕੁਈ 9 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ ਚ ਕੋਈ ਚੀਜ਼ ਫੜੀਦੀ ਸੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅੱਗੋਂ ਸੈਲਕ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ੁੱਟੀ ਹੈ ਜਿਦਾ ਕਿ ਬਲਾਸਟ ਇਦਾਂ ਆਇਆ ਜਿਦਾ ਇੱਕ ਸਿਲੰਡਰ ਫਟਦਾ ਉਹਨਾਂ ਕਾ ਅਵਾਜ਼ ਪੂਰੀ ਗਲੀ ਚ ਆਈ ਹੈ ਗਲੀ ਦੇ ਲੋਕ ਉਸੇ ਲਈ ਸਹਿਮ ਗਿਆ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਆਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਹੈ ਜਾਂ ਕਿ ਇਹਦਾ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ 6 ਨੂੰ ਜਿੱਦਾਂ RAM Navami ਆਏ ਹੋਏ ਰੋਡ ਕਨੈਕਟ ਕਰਦੀ ਅਗੇ ਕੰਨ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ ਇਹ ਕੋਈ دہشتਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਅਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇਡਦੇ ਪਏ ਸੀ ਕੋਈ ਜਾਨੀ ਮਾਨੀ ਕੋਈ ਅਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਐ ਥੋੜਾ ਜਿਹਾ ਕਮਿਆਂ ਇਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਾਇਆ ਤੇ ਸਾਰੇ ਬਾਹਰ ਆਏ ਬੱਚਿਆਂ ਨੇ ਇਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਐ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਐ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਤੁਹ ਆਪ ਦੇਖ ਰਹੇ ਹੋ ਇੰਡੀਆ ਕ੍ਰਾਈਮ